ਜੋ ਯੂਕਰੇਨ ਦੇ ਪ੍ਰੈਜ਼ੀਡੈਂਟ Zelensky ਹੈਗੇ ਆ, ਉਹਨਾਂ ਨੇ ਕਿਹਾ ਆ ਵੀ ਰਸ਼ੀਆ ਦੇ ਨਾਲ ਹੁਣ ਨਵੀਂ ਜਿਹੜੀ ਆ ਪੀਸ ਟਾਕ ਦੀ ਗੱਲਬਾਤ ਸ਼ੁਰੂ ਹੋਣ ਜਾ ਰਹੀ ਆ, ਇਸਤਾਨਬੁਲ ਦੇ ਵਿੱਚ ਹੋਊਗੀ ਬੁੱਧਵਾਰ ਨੂੰ। ਇਹ ਪ੍ਰੈਜ਼ੀਡੈਂਟ Zelensky ਹੁਣੀ ਦੱਸਿਆ ਹੈਗਾ। ਉਹ ਕਹਿੰਦੇ ਵੀ ਮੈਂ ਆਪਣੇ ਆਪਣੇ ਆਪ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਹੈਗੇ ਆ, ਉਹਨਾਂ ਨੇ ਯੂਕਰੇਨੀਅਨ ਸਿਕਿਉਰਿਟੀ ਕੌਂਸਲ ਦੇ ਜਿਹੜੇ ਚੀਫ ਆ ਰਸਟਰ ਉਮਰੇਵ, ਤੇ ਉਹਨਾਂ ਦੇ ਜਿਹੜੇ ਆ ਪ੍ਰਿਜ਼ਨਰ ਐਕਸਚੇਂਜ ਦੇ ਬਾਬਤ ਵੀ ਜਿਹੜੀ ਗੱਲਬਾਤ ਆ ਰਸ਼ੀਆ ਵਾਲੀ ਸਾਈਡ ਜਿਹੜੀ ਆ ਉਹਨਾਂ ਦੇ ਨਾਲ ਹੋਈ ਹੈਗੀ ਆ। ਸੋ ਇਹ ਕਾਫੀ ਹਫ਼ਤਿਆਂ ਤੋਂ ਬਾਅਦ ਹੁਣ ਦੁਬਾਰਾ ਕੀ ਫੇਰ ਗੱਲਬਾਤ ਹੋਣ ਜਾ ਰਹੀ ਆ, ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕੁਛ ਦਿਨ ਪਹਿਲਾਂ ਇਹ ਕਿਹਾ ਸੀ ਸਿਰਫ ਪੰਜਾਹ ਦਿਨ ਦਾ ਸਮਾਂ ਆ ਜਿਹੜਾ ਮਾਸਕੋ ਨੂੰ ਤੇ ਕੀਵ ਨੂੰ ਦਿੱਤਾ ਜਾਂਦਾ ਹੈਗਾ ਆ ਵੀ ਡੀਲ ਬਣਾ ਲਈ ਜਾਵੇ, ਨਹੀਂ ਤਾਂ ਫਿਰ ਉਹ ਤੋਂ ਬਾਅਦ ਅਸੀਂ ਜਿਹੜਾ ਕੋਈ ਨਾ ਕੋਈ ਸਖਤ ਸਟੈਂਡ ਲਵਾਂਗੇ। ਸੋ ਇਹ ਡਾਇਰੈਕਟ ਟਾਕਸ ਹੋਣਗੀਆਂ ਦੋਨਾਂ ਮੁਲਕਾਂ ਦੇ ਜਿਹੜੇ ਲੀਡਰਸ ਆ ਉਹਨਾਂ ਦੇ ਵਿਚਾਲੇ। ਜੋ ਯੂਕਰੇਨ ਦੇ ਪ੍ਰੈਜ਼ੀਡੈਂਟ Zelensky ਹੈਗੇ ਆ, ਉਹਨਾਂ ਨੇ ਕਿਹਾ ਆ ਵੀ ਰਸ਼ੀਆ ਦੇ ਨਾਲ ਹੁਣ ਨਵੀਂ ਜਿਹੜੀ ਆ ਪੀਸ ਟਾਕ ਦੀ ਗੱਲਬਾਤ ਸ਼ੁਰੂ ਹੋਣ ਜਾ ਰਹੀ ਆ, ਇਸਤਾਨਬੁਲ ਦੇ ਵਿੱਚ ਹੋਊਗੀ ਬੁੱਧਵਾਰ ਨੂੰ। ਇਹ ਪ੍ਰੈਜ਼ੀਡੈਂਟ Zelensky ਹੁਣੀ ਦੱਸਿਆ ਹੈਗਾ। ਉਹ ਕਹਿੰਦੇ ਵੀ ਮੈਂ ਆਪਣੇ ਆਪਣੇ ਆਪ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਹੈਗੇ ਆ, ਉਹਨਾਂ ਨੇ ਯੂਕਰੇਨੀਅਨ ਸਿਕਿਉਰਿਟੀ ਕੌਂਸਲ ਦੇ ਜਿਹੜੇ ਚੀਫ ਆ ਰਸਟਰ ਉਮਰੇਵ, ਤੇ ਉਹਨਾਂ ਦੇ ਜਿਹੜੇ ਆ ਪ੍ਰਿਜ਼ਨਰ ਐਕਸਚੇਂਜ ਦੇ ਬਾਬਤ ਵੀ ਜਿਹੜੀ ਗੱਲਬਾਤ ਆ ਰਸ਼ੀਆ ਵਾਲੀ ਸਾਈਡ ਜਿਹੜੀ ਆ ਉਹਨਾਂ ਦੇ ਨਾਲ ਹੋਈ ਹੈਗੀ ਆ। ਸੋ ਇਹ ਕਾਫੀ ਹਫ਼ਤਿਆਂ ਤੋਂ ਬਾਅਦ ਹੁਣ ਦੁਬਾਰਾ ਕੀ ਫੇਰ ਗੱਲਬਾਤ ਹੋਣ ਜਾ ਰਹੀ ਆ, ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕੁਛ ਦਿਨ ਪਹਿਲਾਂ ਇਹ ਕਿਹਾ ਸੀ ਸਿਰਫ ਪੰਜਾਹ ਦਿਨ ਦਾ ਸਮਾਂ ਆ ਜਿਹੜਾ ਮਾਸਕੋ ਨੂੰ ਤੇ ਕੀਵ ਨੂੰ ਦਿੱਤਾ ਜਾਂਦਾ ਹੈਗਾ ਆ ਵੀ ਡੀਲ ਬਣਾ ਲਈ ਜਾਵੇ, ਨਹੀਂ ਤਾਂ ਫਿਰ ਉਹ ਤੋਂ ਬਾਅਦ ਅਸੀਂ ਜਿਹੜਾ ਕੋਈ ਨਾ ਕੋਈ ਸਖਤ ਸਟੈਂਡ ਲਵਾਂਗੇ। ਸੋ ਇਹ ਡਾਇਰੈਕਟ ਟਾਕਸ ਹੋਣਗੀਆਂ ਦੋਨਾਂ ਮੁਲਕਾਂ ਦੇ ਜਿਹੜੇ ਲੀਡਰਸ ਆ ਉਹਨਾਂ ਦੇ ਵਿਚਾਲੇ। ਜੋ ਯੂਕਰੇਨ ਦੇ ਪ੍ਰੈਜ਼ੀਡੈਂਟ Zelensky ਹੈਗੇ ਆ, ਉਹਨਾਂ ਨੇ ਕਿਹਾ ਆ ਵੀ ਰਸ਼ੀਆ ਦੇ ਨਾਲ ਹੁਣ ਨਵੀਂ ਜਿਹੜੀ ਆ ਪੀਸ ਟਾਕ ਦੀ ਗੱਲਬਾਤ ਸ਼ੁਰੂ ਹੋਣ ਜਾ ਰਹੀ ਆ, ਇਸਤਾਨਬੁਲ ਦੇ ਵਿੱਚ ਹੋਊਗੀ ਬੁੱਧਵਾਰ ਨੂੰ। ਇਹ ਪ੍ਰੈਜ਼ੀਡੈਂਟ Zelensky ਹੁਣੀ ਦੱਸਿਆ ਹੈਗਾ। ਉਹ ਕਹਿੰਦੇ ਵੀ ਮੈਂ ਆਪਣੇ ਆਪਣੇ ਆਪ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਹੈਗੇ ਆ, ਉਹਨਾਂ ਨੇ ਯੂਕਰੇਨੀਅਨ ਸਿਕਿਉਰਿਟੀ ਕੌਂਸਲ ਦੇ ਜਿਹੜੇ ਚੀਫ ਆ ਰਸਟਰ ਉਮਰੇਵ, ਤੇ ਉਹਨਾਂ ਦੇ ਜਿਹੜੇ ਆ ਪ੍ਰਿਜ਼ਨਰ ਐਕਸਚੇਂਜ ਦੇ ਬਾਬਤ ਵੀ ਜਿਹੜੀ ਗੱਲਬਾਤ ਆ ਰਸ਼ੀਆ ਵਾਲੀ ਸਾਈਡ ਜਿਹੜੀ ਆ ਉਹਨਾਂ ਦੇ ਨਾਲ ਹੋਈ ਹੈਗੀ ਆ। ਸੋ ਇਹ ਕਾਫੀ ਹਫ਼ਤਿਆਂ ਤੋਂ ਬਾਅਦ ਹੁਣ ਦੁਬਾਰਾ ਕੀ ਫੇਰ ਗੱਲਬਾਤ ਹੋਣ ਜਾ ਰਹੀ ਆ, ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕੁਛ ਦਿਨ ਪਹਿਲਾਂ ਇਹ ਕਿਹਾ ਸੀ ਸਿਰਫ ਪੰਜਾਹ ਦਿਨ ਦਾ ਸਮਾਂ ਆ ਜਿਹੜਾ ਮਾਸਕੋ ਨੂੰ ਤੇ ਕੀਵ ਨੂੰ ਦਿੱਤਾ ਜਾਂਦਾ ਹੈਗਾ ਆ ਵੀ ਡੀਲ ਬਣਾ ਲਈ ਜਾਵੇ, ਨਹੀਂ ਤਾਂ ਫਿਰ ਉਹ ਤੋਂ ਬਾਅਦ ਅਸੀਂ ਜਿਹੜਾ ਕੋਈ ਨਾ ਕੋਈ ਸਖਤ ਸਟੈਂਡ ਲਵਾਂਗੇ। ਸੋ ਇਹ ਡਾਇਰੈਕਟ ਟਾਕਸ ਹੋਣਗੀਆਂ ਦੋਨਾਂ ਮੁਲਕਾਂ ਦੇ ਜਿਹੜੇ ਲੀਡਰਸ ਆ ਉਹਨਾਂ ਦੇ ਵਿਚਾਲੇ।